ਆ ਦੇਖੋ ਜੀ, ਆ ਨਾ, ਇੱਕ ਮਿੰਟ, ਗੱਡੀ ਰੋਕ, ਗੱਡੀ ਰੋਕ, ਗੱਡੀ ਰੋਕ।
ਕਿਹੜਾ?
ਗੱਡੀ ਰੋਕ, ਗੱਡੀ ਰੋਕ, ਗੱਡੀ ਰੋਕ। ਬਾਹਰ ਆਓ।
ਕੀ ਮਸਲਾ ਤੇ ਕੀ
ਬਾਹਰ ਆਓ, ਬਾਹਰ ਆਓ।
ਵੀਰ ਜੀ,
ਆਹ ਦੇਖੋ ਜੀ, ਉਹ ਜਿਹੜੀ ਉਹ ਕੁੜੀ ਹੈ ਨਾ, ਉਹ ਘਰੋਂ ਭੱਜੀ ਹੋਈ ਹੈ ਤੇ ਆਹ 70 ਸਾਲ ਦੇ ਬੰਦੇ ਨਾਲ ਭੱਜੀ ਆ। ਇਹ ਆਪਦੇ ਜਾਣੀ ਕਿ ਪਿਆਰ ਦੇ ਝਾਂਸੇ ਤੋਂ ਲੈ ਕੇ ਤੇ ਬਾਹਰ ਲੈ ਕੇ ਜਾਣਾ ਚਾਹੁੰਦਾ ਇਹ ਬੰਦਾ।
ਮੇਰੀ ਸਹਿਮਤੀ ਨਾਲ
ਦੇਖੋ ਕਿੰਨਾ ਕਲਯੁਗੀ ਹੈ ਯਾਰ, ਕਿੰਨਾ ਕਲਯੁਗੀ ਹੈ। ਇਹ ਫੋਨ ਨਹੀਂ, ਲਾਈਵ ਚੱਲੀ ਜਾਂਦਾ ਬਾਈ।
ਉਹ ਫੋਨ ਬੰਦ ਕਰ।
ਹੱਥ ਹੁੱਥ ਨਾ ਮਾਰੀਂ।
ਉਹ ਬੰਦ ਕਰ।
ਹੱਥ ਨਾ ਮਾਰ। ਆ ਦੇਖੋ ਜੀ।
ਵੀਰ ਜੀ, ਸਾਡੀ ਸਹਿਮਤੀ ਨਾਲ ਵਿਆਹ ਹੋਇਆ, ਤੁਸੀਂ ਕੌਣ ਹੁੰਦੇ ਹੋ?
ਤੁਹਾਡੇ ਘਰਦਿਆਂ ਨੇ ਭੇਜਿਆ ਮੈਨੂੰ।
ਕਿਉਂ ਘਰਦਿਆਂ ਨੇ ਭੇਜਿਆ?
ਤੁਹਾਡੇ ਘਰਦਿਆਂ ਨੇ ਭੇਜਿਆ, ਤੁਹਾਡੇ ਘਰਦਿਆਂ ਨੇ। ਠੀਕ ਹੈ ਨਾ?
ਕੀ ਘਰਦਿਆਂ ਨੇ ਭੇਜਿਆ? ਸਾਡੀ ਸਹਿਮਤੀ ਨਾਲ ਵਿਆਹ ਹੋ ਰਿਹਾ, ਤੁਸੀਂ ਕੀ ਚਾਹੁੰਦੇ ਹੋ?
ਤੁਹਾਡੇ ਘਰਦਿਆਂ ਨੇ ਭੇਜਿਆ, ਅਸੀਂ ਵੀਡੀਓ ਬਣਾਉਣੇ ਆ ਤੁਹਾਡੀ।
ਉਹ ਗੱਲ ਸੁਣ
ਬਾਹਰ ਜਾ ਕੇ ਨਾ ਕੁੜੀਆਂ ਨਾਲ ਗੰਦ ਪਾਉਣੇ ਆ ਤੁਸੀਂ, ਗੰਦ।
ਇਹਨੇ ਮੈਨੂੰ ਬੁਲਾਇਆ ਹੈ।
ਹਾਂ।
ਪੈਸੇ ਪਾਏ ਮੇਰੇ ਅਕਾਊਂਟ 'ਚ।
ਹਾਂ।
ਠੀਕ ਹੈ, ਮੈਨੂੰ ਕਿਹਾ ਮੇਰਾ ਵਿਆਹ ਕਰਾ ਕੇ ਮੈਨੂੰ ਲੈ ਕੇ ਚੱਲ।
ਹਾਂ।
ਮੈਂ ਲੈਣ ਚੱਲਿਆ।
ਹਾਂ।
ਮੇਰੀ 70 ਸਾਲ ਦੀ ਉਮਰ ਹੈ। ਉੱਥੇ ਮੈਨੂੰ ਉਸ ਕਿਹੜਾ ਸੰਭਾਲਦਾ ਹੈ।
ਹਾਂ।
ਇਹ ਮੈਨੂੰ ਸੰਭਾਲੂਗੀ ਉੱਥੇ ਜਾ ਕੇ।
ਅੱਛਾ।
ਹਾਂਜੀ।
ਇਹ ਸੰਭਾਲੂਗੀ ਤੈਨੂੰ ਉੱਥੇ ਜਾ ਕੇ।
ਮੈਂ ਕਰਤੂਤ ਵੀ ਦਊਂਗੇ ਇੱਕ।
ਉਹ ਤੁਸੀਂ ਜਿਹੜੀਆਂ ਕਾਲੀਆਂ ਕੁੜੀਆਂ ਕਰਤੂਤਾਂ ਕਰਦੇ ਹੋ ਨਾ, ਜਿਹੜੀਆਂ ਇੱਥੇ ਵਿਆਹ ਕੇ ਕੁੜੀਆਂ ਇੱਥੋਂ ਲੈ ਕੇ ਬਾਹਰ ਲੈ ਕੇ ਜਾਂਦੇ ਹੋ ਤੁਸੀਂ, ਜਿਹੜੀਆਂ ਕਾਲੀਆਂ ਕਰਤੂਤਾਂ ਕਰਦੇ ਆ, ਮੈਨੂੰ ਸਾਰਾ ਪਤਾ।
ਉਹ ਤੁਸੀਂ ਕੀ ਲੈਣਾ ਸਾਡੇ ਕੋਲੋਂ? ਤੁਸੀਂ ਕੀ ਲੈਣਾ?
ਤੇਰੇ ਮਾਂ ਪਿਓ ਨੇ ਭੇਜਿਆ ਮੈਨੂੰ, ਤੇਰੇ ਮਾਂ ਪਿਓ ਵੀ ਆਉਂਦੇ ਆ ਪਿੱਛੇ।
ਉਹ ਤੇਰੀ ਗੱਲ ਸੱਚਾ ਮੈਂ ਸਹਿਮਤ ਹਾਂ। ਲੋਕ ਕਰਦੇ ਆ।
ਪਾਸੇ ਹੋ ਕੇ ਗੱਲ ਕਰ। ਹਾਂ।
ਉਹ ਕਰਦੇ ਆ, ਪਰ ਮੈਂ ਏਦਾਂ ਨਹੀਂ ਕਰਦਾਗਾ।
ਹਾਂ। ਕਰਦਾ ਕਿਉਂ ਨਹੀਂ ਤੂੰ?
ਸਾਰੇ ਬੰਦੇ ਇੱਕੋ ਹੀ ਨਹੀਂ ਹੁੰਦੇਗੇ।
ਇੱਕੋ ਜਿਹੇ ਹੁੰਦੇ ਆ ਸਾਰੇ ਬੰਦੇ।
ਨਹੀਂ ਹੁੰਦੇਗੇ।
ਇੱਥੋਂ ਤੇਰੀ ਉਮਰ ਕਿੰਨੀ ਹੈ ਭਲਾ? 70 ਸਾਲ?
70 ਸਾਲ ਹੈਗੀ, ਹਾਂ।
ਹਾਂ, ਮੈਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਵਿਆਹ ਕਰਵਾਇਆ ਉੱਥੇ।
ਹਾਂ।
ਉਹਨਾਂ ਦੱਸਿਆ ਕਿ ਐਡੀ ਉਹਦੀ ਦਾੜ੍ਹੀ ਹੈਗੀ ਆ ਤੇ 70 ਸਾਲ ਉਹਦੀ ਉਮਰ ਹੈ, ਕੁੜੀ ਨਾਬਾਲਗ ਕੁੜੀ ਆ, ਉਹਦੇ ਨਾਲ ਵਿਆਹ ਕਰਾ ਕੇ ਬਾਹਰ ਲੈ ਕੇ ਜਾਂਦਾ ਉਹ।
21 ਸਾਲ ਦੀ ਕੁੜੀ ਹੈ।
ਕੀ, ਕਿੰਨੀ?
21 ਸਾਲ ਦੀ ਕੁੜੀ ਹੈ।
ਲੱਗਦਾ ਹੀ 21 ਸਾਲ ਦੀ ਕੁੜੀ ਆ ਇਹ। ਨਹੀਂ, ਇਹ ਗਲਤ ਗੱਲ ਆ ਇਹ।
ਮੈਨੂੰ ਪ੍ਰੂਫ ਦਿੱਤੇ ਇਹਨਾਂ ਨੇ।
ਕੀ ਪ੍ਰੂਫ ਦਿੱਤੇ ਆ? ਦਿੱਤੇ ਪ੍ਰੂਫ?
ਮੈਂ ਦਿੱਤੇ ਆ ਜੀ।
ਤੇ ਤੇਰੇ ਘਰ ਦੇ ਨਾਲ ਸਹਿਮਤੀ ਨਾਲ ਹੋਇਆ?
ਨਹੀਂ, ਸਹਿਮਤੀ ਨਾਲ ਤਾਂ ਨਹੀਂ ਹੈ, ਪਰ ਉਹ ਮੰਨਦੇ ਨਹੀਂ ਸੀ, ਪਰ ਮੈਂ ਕੀ ਕਰਾਂ, ਮੈਨੂੰ ਵੀ ਚਾਹੀਦਾ ਸੀ ਕੋਈ ਬੰਦਾ।
ਕੀ ਬੰਦਾ ਚਾਹੀਦਾ ਸੀਗਾ? ਕੀ ਬੰਦਾ ਚਾਹੀਦਾ ਸੀ?
ਮੈਂ ਨਾ ਕਰਾਵਾਂ?
ਮੈਂ ਵਿਆਹ ਕਰਾਓ, ਜ਼ਰੂਰ ਕਰਾਓ, ਪਰ ਘਰਦਿਆਂ ਦੀ ਸਹਿਮਤੀ ਨਾਲ ਕਰਾਓ। ਤੇ
ਆਹ ਇਹ ਬਾਹਰ ਜਾਣਾ ਚਾਹੁੰਦਾ, ਮੈਂ ਬਾਹਰੋਂ ਸੱਦਿਆ ਮੈਨੂੰ ਉਹਨੇ।
ਹਾਂ, ਬਾਹਰ ਸੱਦਿਆ?
ਹਾਂ।
ਇਹ ਕੁੜੀ ਪੜ੍ਹੀ ਲਿਖੀ ਆ ਇਹ।
ਹਾਂ।
ਠੀਕ ਹੈ, ਡਿਪਲੋਮਾ ਕੀਤਾ ਹੋਇਆ, ਇਹਦੇ ਘਰਦਿਆਂ ਨੇ ਦੱਸਿਆ ਮੈਨੂੰ।
ਮੈਨੂੰ ਘਰਦਿਆਂ ਨਾਲ ਗੱਲ, ਮੇਰੀ ਕੁੜੀ ਨਾਲ ਗੱਲ ਹੋਈ ਵੀ ਹੈ ਮੇਰੀ। ਕੁੜੀ ਕਹਿੰਦੀ ਮੈਨੂੰ ਲੈ ਕੇ ਜਾ ਬਾਹਰ, ਇਹਨੇ ਮੇਰੇ ਅਕਾਊਂਟ 'ਚ ਪੈਸੇ ਪਾਏ ਆ ਤੇ ਮੈਂ ਤੇਰਾ ਵਿਆਹ ਕਰਾਉਣਾ ਚਾਹੁੰਦੀ ਆ। ਮੈਂ ਕਿਹਾ ਮੇਰੀ ਉਮਰ ਵੱਧ ਹੈ, ਕਿ ਨਹੀਂ, ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈ।
ਹਾਂ।
ਤੁਸੀਂ ਉੱਥੇ ਜਿਹੜੀਆਂ ਗੰਦੀਆਂ ਗੱਲਾਂ ਤੇ ਕਾਨੂੰਨੀ ਤੁਹਾਡੇ ਤੇ ਕਾਰਵਾਈ ਮੈਂ ਕਰਾਉਂਗਾ। ਆਹ ਸਬੂਤ ਚੱਲੀ ਜਾਂਦਾ, ਹੱਥ ਹੁੱਥ ਨਾ ਪਾਈਂ, ਨਾਲੇ ਮੈਂ ਦੱਸਾਂ।
ਗੱਲ ਸੁਣ ਲੈ ਮੇਰੀ।
ਇੱਕ ਮਿੰਟ, ਹੱਥ ਨਾ ਪਾਈਂ।
ਪਹਿਲਾਂ ਕੈਮਰਾ ਬੰਦ ਕਰਕੇ ਗੱਲ।
ਇਹ ਬੰਦ ਬੁੰਦ ਨਹੀਂ ਕਰਨਾ ਇਹ ਮੈਂ।
ਕੈਮਰਾ ਬੰਦ ਕਰ ਪਹਿਲਾਂ ਇੱਕ ਵਾਰ।
ਮੋਬਾਈਲ ਬੰਦ ਕਰ, ਸਾਡੇ ਨਾਲ ਗੱਲ ਕਰੋ ਇੱਕ ਵਾਰੀ, ਬੰਦ ਕਰੋ ਵੀਡੀਓ ਸਾਡੀ।
ਮੈਂ ਬਾਈ ਬੰਦ ਨਹੀਂ ਕਰ ਸਕਦਾ, ਲਾਈਵ ਚੱਲੀ ਜਾਂਦਾ।
ਤੇ ਲਾਈਵ ਤੁਸੀਂ ਫਿਰ ਵਿਖਾਓਗੇ, ਕੀ ਵਿਖਾਈ ਜਾਂਦੇ ਹੋ?
ਮੈਂ ਵਿਖਾਉਣਾ ਆਹੀ ਹੈ, ਤੇਰੇ ਮਾਂ ਪਿਓ ਨਾ ਪਿੱਛੇ, ਤੇਰੇ ਮਾਂ ਪਿਓ ਪਿੱਛੇ ਆਈ ਜਾਂਦੇ ਆ, ਠੀਕ ਹੈ ਨਾ? ਉਹਨਾਂ ਨੇ ਮੈਨੂੰ ਭੇਜਿਆ, ਉਹ ਕਹਿੰਦੇ ਵੀ ਸਾਡੇ ਬੁੱਢਾ ਸਰੀਰ ਹੈਗਾ, ਅਸੀਂ ਨਹੀਂ ਆ ਸਕਦੇ। ਠੀਕ ਹੈ, ਪਹੁੰਚ ਉੱਥੇ, ਰੋਕ ਲਈ ਉਹਨਾਂ ਨੂੰ।
ਇੱਕ ਵਾਰੀ ਬੰਦ ਕਰ। ਸਾਡੇ ਨਾਲ ਗੱਲ ਕਰ।
ਮੋਟਰਸਾਈਕਲ ਉਹ ਖੜਾ, ਉਹ ਖੜਾ ਮੇਰਾ ਮੋਟਰਸਾਈਕਲ।
ਤੁਸੀਂ ਫਿਰ ਰੌਲਾ ਕਿਉਂ ਬਣਾ, ਆਰਾਮ ਨਾਲ ਗੱਲ ਕਰੋ ਨਾ ਵੀਰ ਜੀ ਸਾਡੇ ਨਾਲ।
ਤੁਸੀਂ ਭੱਜਦੇ ਭੱਜੇ ਕਿਉਂ ਤੁਸੀਂ?
ਭੱਜਦੇ ਨਹੀਂ ਸੀਗੇ।
ਹਾਂ।
ਅਸੀਂ ਜਾ ਰਹੇ ਸੀ, ਇਹ ਸਾਨੂੰ ਤੋਂ ਅੱਗੇ ਆ ਕੇ ਰੋਕਿਆ।
ਰੋਕਿਆ, ਮੈਂ ਰੋਕਿਆ ਨਾ?
ਹਾਂ।
ਮੈਂ ਹੀ ਰੋਕੂੰਗਾ ਨਾ, ਹੋਰ ਕੌਣ ਰੋਕੂਗਾ? ਤੇ ਬੁੱਢੇ ਮਾਂ ਪਿਓ ਰੋਕਣਗੇ ਤੇ?
ਤੇ ਮਾਂ ਪਿਓ ਹੱਕ ਬਣਦਾ, ਤੂੰ ਕਿਉਂ ਰੋਕਿਆ ਸਾਨੂੰ ਬਈ?
ਕੁੜੀਏ, ਤੂੰ ਦੱਸ।
ਤੁਸੀਂ ਕਿਉਂ ਰੋਕ ਸਕਦੇ ਹੋ? ਮੇਰੇ ਮਾਂ ਪਿਓ ਮੇਰੇ ਕੋਲ ਜਦੋਂ ਆ ਰਹੇ ਆ, ਜੇ ਉਹ ਰੋਕ ਸਕਦੇ।
ਮਾਂ ਪਿਓ ਦੀ ਸਹਿਮਤੀ ਨਾਲ ਵਿਆਹ ਹੋਇਆ ਹੀ ਨਹੀਂ ਗਾ ਤੇਰਾ।
ਤਾਂ ਫਿਰ ਮਾਂ ਪਿਓ ਰੋਕਣ ਆ ਗਏ, ਤੁਸੀਂ ਕੀ ਲੈਣਾ ਵੀਰ ਜੀ ਸਾਡੇ ਕੋਲੋਂ? ਅਸੀਂ ਜਿੱਥੇ ਮਰਜ਼ੀ, ਮੈਂ ਜਿੱਥੇ ਮਰਜ਼ੀ ਜਾਵਾਂ, ਇਹ ਨਾਲ ਕਿੱਥੇ ਮਰਜ਼ੀ, ਭਾਵੇਂ ਢੱਠੇ ਖੂਹ ਜਾਵਾਂ, ਤੁਸੀਂ ਕੀ ਲੈਣਾ?
ਇਹ ਬੰਦੇ ਦਾ ਯਾਨੀ ਕਿ ਪਿਛੋਕੜ ਜਾਣਦੀ ਆ? ਇਹ ਬੰਦਾ ਬਾਹਰੋਂ ਆ।
ਉਹ ਜਿੱਥੋਂ ਮਰਜ਼ੀ ਹੋ, ਭਾਵੇਂ NRI ਹੈ, ਭਾਵੇਂ ਕਿ ਮਰਜ਼ੀ ਹੈ।
ਜੇ ਤੁਸੀਂ ਇਹਦਾ ਪਿਛੋਕੜ ਨਹੀਂ ਜਾਣ ਸਕਦੇ, ਇਹਦੀਆਂ ਯਾਨੀ ਕਿ ਗੱਲਾਂ ਬਾਤਾਂ ਨਹੀਂ ਜਾਣ ਸਕਦੇ, ਤੁਸੀਂ ਇਹਨਾਂ ਵਿਆਹ ਕਿਵੇਂ ਕਰਾ ਸਕਦੇ ਹੋ ਅਣਜਾਣ ਬੰਦੇ ਨਾਲ?
ਬਸ ਮੈਂ ਬਾਹਰ ਜਾਣਾ ਚਾਹੁੰਦੀ ਸੀ, ਮੈਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਅਕਾਊਂਟ 'ਚ ਮੈਂ ਪੈਸੇ ਪਵਾਏ, ਮੈਂ ਇਹਨਾਂ ਨੂੰ ਕਿ ਮੈਨੂੰ ਬਾਹਰ ਲੈ ਕੇ ਚਲੋ, ਅਸੀਂ ਜਾ ਵੜੇ।
ਕਿਉਂ ਬਈ?
ਨਹੀਂ ਆਇਆ।
ਕਿਉਂ ਬਈ?
ਹਾਂ, ਇਹ ਗੱਲ ਸਹੀ ਹੈ।
ਤੇਰਾ ਇੱਥੇ ਕੌਣ ਕੌਣ ਆ?
ਮੇਰਾ ਕੋਈ ਵੀ ਨਹੀਂ ਇੱਥੇ।
ਤੇ ਉੱਥੇ ਕੌਣ ਕੌਣ ਆ?
ਹੈਂ, ਉੱਥੇ ਮੇਰੀ ਘਰ ਦੀ ਹੈ, ਮੇਰੇ ਬੱਚੇ ਹੈ।
ਅੱਛਾ, ਆਹ ਦੇਖੋ ਜੀ, ਲਓ, ਅਖੇ ਉੱਥੇ ਮੇਰਾ ਘਰ ਆ ਕੇ ਮੇਰੇ ਬੱਚੇ ਹੈਗੇ, ਤੇ ਫੇਰ ਵੇਖੋ ਕੁੜੀ ਨੂੰ ਪਿਆਰ ਦੇ ਝਾਂਸੇ ਦੇ ਵਿੱਚ ਫਸਾ ਕੇ ਕੁੜੀ ਕਹਿੰਦੀ ਮੈਂ ਇਹਨੂੰ ਪੈਸੇ ਦਿੱਤੇ ਆ। ਕੁੜੀਏ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਇਹਦਾ ਇੱਕ ਯਾਨੀ ਕਿ ਘਰ ਵਾਲੀ ਹੋਣ ਦੇ ਬਾਵਜੂਦ ਤੇ ਤੂੰ ਇਹਦੇ ਨਾਲ ਦੂਜਾ ਵਿਆਹ ਕਰਵਾ ਰਹੀ ਆ।
ਇਹ ਇਹਨਾਂ ਨੇ ਮੈਨੂੰ ਇਹ ਗੱਲ ਆਖੀ ਸੀ ਕਿ ਮੇਰਾ ਘਰ ਵਾਲਾ ਹੈ ਨਹੀਂ, ਕੋਈ ਵੀ ਨਹੀਂ ਗਾ।
ਦੱਸ ਬਈ।
ਇਕੱਲਾ ਹੀ ਆ।
ਦੱਸ।
ਮੈਂ ਇਹਨੂੰ ਕਿਹਾ ਸੀਗਾ, ਮੇਰੇ ਬੱਚੇ ਮੇਰੇ ਤੋਂ ਅਲੱਗ ਰਹਿੰਦੇ ਆ।
ਅੱਛਾ।
ਪਰ ਮੈਨੂੰ ਕਹਿੰਦੀ ਕੋਈ ਗੱਲ ਨਹੀਂ। ਤੇ ਕੋਈ ਗੱਲ ਨਹੀਂ, ਜੇ ਅਲੱਗ ਰਹਿੰਦੇ ਆ ਫਿਰ ਠੀਕ ਹੈ, ਜੇ ਇਕੱਠੇ ਰਹਿੰਦੇ ਆ ਫਿਰ ਮੈਂ ਨਹੀਂ ਕਰਾ ਸਕਦੀ।
ਹੁਣ ਇਹ ਬੋਲ ਰਹੇ ਕਿ ਕਹਿੰਦੇ ਇਕੱਠੇ ਰਹਿੰਦੇ ਆ ਜੀ। ਮੈਂ ਇਹਨਾਂ ਨੂੰ
ਤੇਰੇ ਬਾਈ ਬਿਆਨ ਹੀ ਨਹੀਂ ਰਲਦੇ ਤੇਰੇ ਤਾਂ।
ਮੈਂ ਇਹਨੂੰ ਕਿਹਾ ਸੀ।
ਤੇਰੇ ਤਾਂ ਪਰਚਾ ਹੋਣਾ ਚਾਹੀਦਾ, ਇਹੋ ਜਿਹਾ ਪਰਚਾ ਹੋਣਾ ਚਾਹੀਦਾ ਮਾਣਹਾਨੀ ਦਾ।
ਵੀਡੀਓ ਬੰਦ ਕਰੋ ਜੀ, ਬੰਦ ਕਰੋ ਜੀ।
ਮੈਂ ਵੀਡੀਓ ਬਾਈ ਐਦਾਂ ਹੀ ਬਣਾਉਂਗਾ, ਕਿਉਂਕਿ ਮੈਨੂੰ ਕੀ ਪਤਾ ਜੇ ਮੈਂ ਵੀਡੀਓ ਬੰਦ ਕਰਤੀ ਤੁਸੀਂ ਮੇਰੇ ਕੋਲ ਠੋਕੋ।
ਨਹੀਂ ਠੋਕਦੇ।
ਨਾ ਬਈ ਨਾ, ਨਾ, ਇਹ ਨਹੀਂ, ਪਾਸੇ ਹੋ ਕੇ ਗੱਲ ਕਰੋ, ਮੂੰਹ ਨਾਲ ਗੱਲ ਕਰੋ। ਨਾ, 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 ਨਾ। ਮੂੰਹ ਨਾਲ ਗੱਲ ਕਰ ਬਾਈ।
ਇੱਕ ਵਾਰ ਰਿਕੁਐਸਟ ਆ ਜੀ।
ਵੀਡੀਓ ਬੰਦ ਕਰੋ।
ਮੈਂ ਇੱਥੇ, ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਇੱਥੇ ਲਾਈਵ ਤਾਂ ਹੋਇਆ, ਮੈਂ ਪਹਿਲਾਂ ਥਾਣੇ 'ਚ ਵੀ ਰਿਪੋਰਟ ਕਰਕੇ ਆਇਆ ਤੁਹਾਡੀ ਮੈਂ, ਉਹ ਵੀ ਪਹੁੰਚਣ ਵਾਲੇ ਹੈਗੇ ਆ, ਇਹਦੇ ਮਾਂ ਪਿਓ ਵੀ ਪਹੁੰਚਣ ਵਾਲਾ ਹੈਗਾ। ਮੈਂ ਕੱਲਾ ਨਹੀਂ ਇੱਥੇ, ਮੈਂ ਤਾਂ ਕਰਕੇ ਲਾਈਵ ਸਾਡੀ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਕੁੜੀ ਚੋਰੀਓਂ ਭੱਜੀ ਹੋਈ ਹੈ, ਚੋਰੀਓਂ ਤੂੰ ਉੱਥੋਂ ਨਾਲੇ ਤੇਰਾ ਰਿਕਾਰਡ ਵੀ ਕਢਾਇਆ ਹੋਇਆ ਬਾਈ ਉੱਥੋਂ।
ਚੋਰੀਓਂ ਕੋਈ ਨਹੀਂ ਭੱਜੇ ਜੀ। ਕੋਈ ਚੋਰੀ ਭੱਜੇ, ਗੁਰਦੁਆਰੇ ਵਿਆਹ ਕਰਵਾਇਆ ਹੈ।
ਹਾਂ।
ਹਾਂਜੀ।
ਹਾਂ।
ਗੁਰਦੁਆਰਾ ਸਾਹਿਬ ਹੋ ਕੇ ਫਿਰ ਲੈ ਕੇ ਆਇਆ ਇਹਨੂੰ ਮੈਂ।
ਅੱਛਾ।
ਹਾਂਜੀ।
ਸਾਡੇ ਲਾਵਾਂ ਫੇਰੇ ਉੱਥੇ ਗੁਰੂ ਘਰ 'ਚ ਹੋਏ ਆ ਜੀ।
ਅੱਛਾ, ਤੇਰੇ ਗੁਰੂ ਘਰ 'ਚ ਹੋਏ ਆ?
ਹਾਂ।
ਤੇ ਬਾਈ ਮੇਰੀ ਗੱਲ ਸੁਣ ਇੱਕ ਮਿੰਟ।
ਹਾਂਜੀ।
ਜਿਹੜੇ ਤੁਸੀਂ ਲੋਕ ਆ ਨਾ, ਤੁਸੀਂ ਲੋਕ NRI ਲੋਕ।
ਹਾਂਜੀ।
ਤੁਸੀਂ ਲੋਕਾਂ ਨੇ ਪਾ ਛੱਡਿਆ ਗੰਦ।
ਉਹ ਸਾਰੇ ਬੰਦੇ ਇੱਕੋ ਜਿਹੇ ਨਹੀਂ ਗੇ।
ਮੇਰੀ ਗੱਲ ਸੁਣ, ਸਾਰੇ ਬੰਦੇ ਇੱਕੋ ਜਿਹੇ ਹੀ ਹੁੰਦੇ ਆ?
ਨਹੀਂ ਹੁੰਦੇ।
ਠੀਕ ਹੈ ਨਾ? ਤੁਸੀਂ ਪਾ ਛੱਡਿਆ ਗੰਦ ਇੱਥੇ ਪੰਜਾਬ ਹਿੰਦੁਸਤਾਨ ਦੇ ਵਿੱਚ ਆ ਕੇ। ਇੱਥੇ ਨਾਬਾਲਗ ਕੁੜੀਆਂ ਨਾਲ ਰੇਪ ਵੀ ਹੁੰਦੇ ਆ, ਠੀਕ ਆ? ਉੱਥੇ ਜਾ ਕੇ ਤੁਸੀਂ ਭੈਣ ਚੋ ਕੀ ਗਲਤ ਕੰਮ ਕਰਦੇ ਨਾ ਕੁੜੀਆਂ ਦੇ ਨਾਲ। ਇੱਥੋਂ ਦਾ ਵਿਆਹ ਕਰਾ ਕੇ ਤੁਸੀਂ ਜਾ ਵੜਦੇ ਹੋ, ਉੱਥੇ ਕੁੜੀਆਂ ਨਾਲ ਬਹੁਤ ਖੱਜਲ ਖਰਾਬੀ ਹੁੰਦੀ ਆ। ਕੁੜੀਆਂ ਸੜਕਾਂ ਤੇ ਰੁਲਦੀਆਂ, ਕੁੜੀਆਂ ਸੜਕਾਂ ਤੇ। ਇੱਥੇ ਆ ਕੇ ਤੁਸੀਂ NRI ਐਡੀਆਂ ਐਡੀਆਂ ਦਾੜ੍ਹੀਆਂ ਵਧਾ ਲੈਂਦੇ ਹੋ ਤੁਸੀਂ, ਠੀਕ ਆ? ਤੁਸੀਂ ਇਹਨਾਂ ਨੂੰ ਝਾਂਸਾ ਦਿੰਦੇ ਹੋ ਪਿਆਰ ਦਾ।
ਪਹਿਲਾਂ ਫੇਸਬੁੱਕ ਤੇ ਗੱਲ ਹੋਈ ਵੀ ਸਿੱਧੀ ਗੱਲ ਕੀਤੀ ਇਹਨੇ। ਇਹਨੇ ਮੈਨੂੰ ਕਿਹਾ ਮੈਂ ਪਸੰਦ ਆ, ਮੈਂ ਠੀਕ ਹੈ।
ਹਾਂ।
ਫਿਰ ਮੇਰੇ ਨਾਲ ਰਾਜੀ ਹੋਈ ਹੈ ਇਹ। ਮੈਂ ਧੱਕੇ ਨਾਲ ਜ਼ਬਰਦਸਤੀ ਕੋਈ ਨਹੀਂ ਕੀਤਾ ਇਹਨਾਂ ਨਾਲ।
ਗੱਲਬਾਤ ਕਰਕੇ ਅਸੀਂ ਇੱਕ ਦੂਜੇ ਨੂੰ ਪਸੰਦ ਕਰਕੇ, ਇੱਕ ਦੂਜੇ ਨੂੰ ਫੋਟੋ ਵਿਖਾ ਕੇ ਫੇਰ ਅਸੀਂ ਤਿਆਰ ਹੋਏ ਆ ਜੀ ਵਿਆਹ ਕਰਾਉਣ ਵਾਸਤੇ।
ਤੇ ਤੇਰੇ ਘਰ ਵਾਲੀ ਤਾਂ, ਆਪਣੇ ਕੁੜੀਏ, ਤੇਰੇ ਘਰ ਵਾਲੇ ਤਾਂ ਕਹਿੰਦੇ ਸਾਡੇ ਤੋਂ ਕੁੜੀ ਬਾਹਰ ਹੈਗੀ ਆ, ਸਾਡੇ ਤੋਂ ਵਿਆਹ ਕਰਵਾਇਆ ਨਹੀਂ, ਪੁੱਛ ਕੇ ਨਹੀਂ ਕਰਵਾਇਆ ਗਾ ਉਹਨੇ ਫੇਰ।
ਘਰ ਵਾਲੇ ਦੀ ਸਹਿਮਤੀ ਨਾਲ ਮੇਰਾ ਹੋਇਆ ਨਹੀਂ, ਘਰ ਵਾਲੇ ਚਾਹੁੰਦੇ ਨਹੀਂ ਸੀਗੇ ਵੀ ਮੈਂ ਬਾਹਰ ਜਾਵਾਂ ਜੀ।
ਹਾਂ, ਤੇ ਤੂੰ ਚਾਹੁੰਦੀ ਸੀ, ਹੈਂ?
ਹਾਂ।
ਤੂੰ ਇਹਨੂੰ ਆਪਦੇ ਪਿਆਰ 'ਚ ਫਸਾਇਆ। ਇਹ ਤੇਰੇ ਬਿਆਨ ਤੇ ਇਹਦੇ ਬਿਆਨ ਤੇ ਰਲਦੇ ਹੀ ਨਹੀਂ, ਪਹਿਲਾਂ ਬਿਆਨ 'ਚ ਵਿੱਚ ਹੋਰ ਕੁਝ ਕਹੀ ਜਾਂਦੀ ਹੈ ਤੂੰ।
ਤਾਂ ਵੀਰ ਜੀ, ਤੁਸੀਂ ਕੀ ਲੈਣਾ ਸਾਡੇ ਬਿਆਨਾਂ ਚੋਂ? ਅਸੀਂ ਜਿੱਥੇ ਮਰਜ਼ੀ ਜਾਈਏ।
ਨਹੀਂ, ਐਵੇਂ ਜਾਓ, ਮਰਜ਼ੀ ਨਾਲ ਜਾਓ। ਇਹ ਤੁਹਾਡੇ ਤੋਂ ਕੀ ਸਿੱਖਣਗੇ ਜਿਹੜੇ ਲੋਕ ਤੁਹਾਨੂੰ ਦੇਖਣਗੇ?
ਕੀ ਸਿੱਖਣਗੇ ਤੁਹਾਡੇ ਤੋਂ ਲੋਕ? ਦੱਸ ਬਈ ਤੂੰ, ਕੀ ਸਿੱਖਣਗੇ ਆਉਣ ਵਾਲੀ ਪੀੜ੍ਹੀ ਨੂੰ?
ਸਿੱਖਣਾ ਕੀ, ਇੱਕ ਮਿੰਟ।
ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਕੀ ਦਿਖਾਓਗੇ ਵੀ ਐਂ ਕਰਕੇ ਅਸੀਂ ਲੈ ਕੇ ਜਾਂਦੇ ਆ ਬਾਹਰ ਲੋਕਾਂ ਨੂੰ?
ਇਹੀ ਗੱਲ ਹੈਗਾ ਜੀ, ਥੋੜੀ ਜਿਹੀ ਗੱਲ ਸੱਚੇ ਆ।
ਹਾਂ।
ਸਹੀ ਗੱਲ ਆ ਤੁਹਾਡੀ, ਪਰ ਲੇਕਿਨ ਕੀ ਹੈ, ਕਈਆਂ ਦੀ ਮਜਬੂਰੀ ਹੁੰਦੀ ਹੈ, ਕਈ ਜਾਣ ਕੇ ਜਾ ਰਹੇ ਹੈ।
ਅੱਛਾ।
ਠੀਕ ਹੈ ਜੀ, ਮੈਨੂੰ ਸੱਦਿਆ, ਮੈਂ ਤਾਂ ਆਇਆ। ਅਜੇ ਨਾ ਸੱਦਦਾ ਮੈਂ ਨਾ ਆਉਂਦਾ। ਮੈਨੂੰ ਕੀ ਲੋੜ ਸੀ ਆਉਣ ਦੀ?
ਜਦੋਂ ਆਪਾਂ ਫਸਾਉਂਦੇ, ਹੁਣ ਮੈਂ ਇਹਨਾਂ ਨੂੰ ਪਿਆਰ ਦੇ ਵਿੱਚ ਫਸਾਇਆ ਜੀ ਆਪਦੇ, ਇਹ ਤਾਂ ਹੀ ਆਏ ਆ।
ਪਹਿਲਾਂ ਨਹੀਂ ਮੈਂ ਆ ਗਿਆ ਪੰਜਾਬ 'ਚ।
ਜਦੋਂ ਕੁੜੀ ਇੱਕ ਦੂਜੇ ਨੂੰ ਜਾਂ ਮੁੰਡਾ ਕੋਈ ਕੁੜੀ ਨੂੰ ਪਿਆਰ 'ਚ ਫਸਾਵੇ ਜਾਂ ਮੁੰਡਾ ਕੁੜੀ ਨੂੰ ਪਿਆਰ 'ਚ ਫਸਾਵੇ।
ਮੰਨਦੇ ਆ ਕੰਮ ਗਲਤ ਹੈ, ਨਹੀਂ ਹੋਣਾ ਚਾਹੀਦਾ ਏਦਾਂ।
ਨਹੀਂ ਹੋਣਾ ਚਾਹੀਦਾ।
ਇਹ ਸਰਕਾਰ ਨੂੰ ਚਾਹੀਦਾ ਹੈ, ਮਾਂ ਪਿਓ ਨੂੰ, ਬੱਚਿਆਂ ਨੂੰ ਚਾਹੀਦਾ ਹੈ ਵੀ ਅਸੀਂ ਗਲਤ ਕੰਮ ਨਾ ਕਰੀਏ, ਆਪਦੇ ਮਾਂ ਪਿਓ ਦੀ ਸਹਿਮਤੀ ਨਾਲ ਚੱਲੀਏ। ਠੀਕ ਹੈ ਜੀ।
ਨਹੀਂ, ਇੱਕ ਮਿੰਟ, ਇਹ ਗੱਲਾਂ ਵੀ ਹੈਗੀਆਂ, ਮੰਨਦੇ ਨਾ ਤੁਸੀਂ?
ਮੰਨਦੇ ਆ।
ਇਹ ਗੱਲਾਂ 100 ਚੋਂ 90% ਹੈਗੀਆਂ, ਜਿਹੜੇ ਬੰਦੇ ਇੱਥੋਂ ਵਿਆਹ ਕਰਾ ਕੇ ਕੁੜੀਆਂ ਨਾਲ, ਇੱਥੋਂ ਵੱਡੇ ਵੱਡੇ ਸੁਪਨੇ ਦਿਖਾ ਕੇ ਉੱਥੇ ਰੁਲਦੀਆਂ ਛੱਡ ਦਿੰਦੇ ਆ ਨਾ।
ਹਾਂਜੀ। ਉੱਥੇ ਗਾਂਹ ਵੇਚਦੇ ਵੀ ਆ ਜੀ।
ਵੇਚਦੇ ਆ ਨਾ।
ਹਾਂਜੀ।
ਤੇ ਇਹ ਦੱਸੋ ਹੁਣ ਤੁਸੀਂ ਆਪ ਸਿਆਣੇ ਬਿਆਣੇ ਹੋ, ਦੱਸੋ।
ਉਹ ਫਿਰ ਵੀ ਹੁੰਦਾ ਜੀ ਕੁੜੀਆਂ
ਸਾਰੇ ਇੱਕੋ ਜਿਹੇ ਨਹੀਂ ਹੁੰਦੇ ਨਾ ਜੀ।
ਹਾਂ, ਨਹੀਂ, ਸਾਨੂੰ ਕਿਵੇਂ ਪ੍ਰੂਫ ਹੋਊਗਾ ਵੀ ਕੁੜੀ ਨਾਲ ਅੱਜ ਤੁਸੀਂ ਵਿਆਹ ਕਰਾ ਲਿਆ ਤੇ ਗਾਂਹ ਉਹਨੂੰ ਕੰਮ ਵੀ ਦਵਾਓਗੇ? ਕੀ ਪ੍ਰੂਫ ਆ ਸਾਡੇ ਕੋਲੇ?
ਕੰਮ ਵੀ ਦਵਾਊਂਗਾ, ਕੋਲ ਰੱਖੂੰਗਾ ਇਹਨੂੰ ਮੈਂ।
ਹਾਂ, ਕੀ ਪ੍ਰੂਫ ਕੀ ਹੈ ਸਾਡੇ ਕੋਲੇ?
ਪ੍ਰੂਫ ਕੀ ਦੱਸਾਂ?
ਪੰਜਾਬ ਦੀਆਂ ਕੁੜੀਆਂ, ਪਤਾ ਕੀ ਗੱਲ ਆ, ਪੰਜਾਬ ਇੱਥੋਂ ਵਿਆਹ ਕਰਵਾ ਕੇ, ਮੈਂ ਫਿਰ ਉਹੀ ਗੱਲ ਕਹਿਣਾ, ਉੱਥੇ ਆ ਕੇ ਨਾ ਸੜਕਾਂ ਤੇ ਰੁਲਦੀਆਂ ਵਿਚਾਰੀਆਂ। ਇੰਨੇ ਇੰਨੇ ਰੁਪਈਏ, ਲੱਖਾਂ ਰੁਪਈਏ ਲਾ ਕੇ ਮੁੰਡੇ ਕੁੜੀਆਂ ਸੜਕਾਂ ਤੇ ਰੁਲਦੇ, ਉੱਥੇ ਕੰਮ ਨਹੀਂ ਮਿਲਦਾ ਪਿਆ। ਤੇ ਤੁਹਾਡੇ ਵਰਗੇ ਮੂੰਹ ਚੱਕ ਕੇ ਇੱਥੇ ਪੰਜਾਬ ਚ ਆ ਜਾਂਦੇ ਹੈਗੇ ਆ, ਕੁੜੀਆਂ ਨੂੰ ਆਪਦਾ ਝਾਂਸਾ ਦੇ ਕੇ ਤੇ ਉੱਧਰ ਲੈ ਜਾਂਦਾ, ਫਿਰ ਉੱਥੇ ਗਲਤ ਕੰਮ ਕਰਕੇ।
ਮੇਰੀ ਗੱਲ ਸੁਣ।
ਤੇ ਏਜੰਟ ਵੀ ਕਰੀ ਜਾਂਦੇ ਆ ਨਾ ਜੀ।
ਹੈਂ?
ਏਜੰਟ ਵੀ ਕਰੀ ਜਾਂਦੇ ਆ ਨਾ।
ਏਜੰਟ ਇਹੋ ਜਿਹੇ ਭੈਣ ਚੋਦ ਏਜੰਟ ਹੈਗੇ ਜਿਹੜੇ ਤੁਹਾਨੂੰ ਵੀਜ਼ਾ ਦੇ ਦਿੰਦੇ ਇੱਧਰ ਆ ਕੇ।
ਬਈ ਇਹ ਮਜਬੂਰੀਆਂ ਹੈ, ਸਾਰੇ ਪੈਸੇ ਦਾ ਹੀ ਲਾਲਚ ਹੈ।
ਮੇਰੀ ਗੱਲ ਸੁਣੋ, ਲੋਕਾਂ ਦੀ ਮਜਬੂਰੀ ਇਹ ਹੁੰਦੀ ਆ ਮੁੰਡਿਆਂ ਦੀ, ਜੋ ਕੁੜੀਆਂ ਨੂੰ ਵੀ ਬਾਹਰ ਜਾਣ ਵਾਸਤੇ ਮੌਕਾ ਇਸ ਤਰ੍ਹਾਂ ਮਿਲਦਾ ਵੀ ਇੱਕ ਮੁੰਡੇ ਨੂੰ, ਚੰਗੇ ਘਰ ਦੇ ਮੁੰਡੇ ਨੂੰ ਫਸਾ ਲੈਂਦੀਆਂ। ਆਪ ਗਰੀਬ ਘਰੋਂ ਹੁੰਦੀਆਂ, ਚੰਗੇ ਘਰ ਦੇ ਮੁੰਡੇ ਨੂੰ ਫਸਾ ਕੇ, ਪੈਸਾ ਧੇਲਾ ਵੇਖ ਕੇ ਉਹਨਾਂ ਨਾਲ ਆਪਦੇ ਪਿਆਰ ਦੇ ਜਾਲ 'ਚ ਫਸਾ ਕੇ ਇੱਥੇ ਬੁਲਾ ਲੈਂਦੀਆਂ।
ਹਾਂ, ਫਿਰ?
ਇੱਥੇ ਬੁਲਾ ਕੇ ਇਹ ਕਰ ਲੈਂਦੀਆਂ ਵੀ ਹਾਂ, ਵੀ ਅਸੀਂ ਬਾਹਰ ਜਾਣਾ।
ਅੱਛਾ।
ਬਾਹਰ ਜਾ ਕੇ ਉਹ ਕਹਿਣਗੇ ਵੀ ਸਾਨੂੰ ਕੰਮ ਚਾਹੀਦਾ, ਇਹ ਚਾਹੀਦਾ। ਪਰ ਜਦੋਂ ਉਹ ਅੱਗੇ ਉਹ ਲੈ ਕੇ ਜਾਂਦੇ ਆ, ਉਹ ਕਹਿੰਦੇ ਆ ਵੀ ਛੱਡ ਦਿਓ ਇਹਨਾਂ ਨੂੰ, ਇਹਨਾਂ ਨਾਲ ਜਿਹੜਾ ਕੋਈ ਕਰ ਲਿਆ, ਕਰ ਲਿਆ ਆਪਾਂ।
ਅੱਛਾ।
ਇਹ ਐਂ ਕਰਦੇ।
ਨਾਲੇ ਤੈਨੂੰ ਪਤਾ, ਤੈਨੂੰ ਸਾਰੀਆਂ ਗੱਲਾਂ ਦਾ ਪਤਾ ਤੈਨੂੰ, ਤੂੰ ਫੇਰ ਵੀ ਜਾ ਰਹੀ ਆ। ਓ ਇਹ ਹੈਲੋ, ਕਿੱਧਰ ਜਾਣਾ?
ਹੈਲੋ, ਕੀ ਆ? ਤੂੰ ਵੀਡੀਓ ਬੰਦ ਕਰ, ਫੇਰ ਮੈਂ ਕਰੂੰਗਾ।
ਇੱਕ ਨਹੀਂ, ਜਾਣਾ ਕਿੱਧਰ ਤੂੰ?
ਯਾਰ ਮੈਂ ਕਿੱਧਰ ਭੱਜਦਾ ਨਹੀਂ ਗਾ।
ਭੱਜਣ ਨਹੀਂ ਦਿੰਦਾ ਮੈਂ। ਇੱਧਰ ਆ, ਇੱਧਰ ਇੱਕ ਮਿੰਟ, ਇੱਥੇ ਆ।
ਭੱਜਦਾ ਨਹੀਂ ਮੈਂ।
ਇੱਥੇ, ਇੱਥੇ ਖੜ, ਇੱਥੇ ਖੜ।
ਕੀ ਗੱਲ, ਦੱਸ ਮੈਨੂੰ। ਹਾਂ।
ਇੱਥੇ ਖੜ।
ਦੱਸ, ਦੱਸ।
ਭੱਜ ਨਾ ਪੁੱਤ, ਮੈਂ ਤੇਰੇ ਵਰਗੇ ਨਾ ਮੈਂ ਬਹੁਤ, ਜਾਣੀ ਕਿ ਵੀਡੀਓ ਬਣਾਈਆਂ ਤੇਰੇ ਵਰਗਿਆਂ ਦੀਆਂ।
ਭੱਜਦਾ ਨਹੀਂ ਗਾ। ਭੱਜਦਾ ਮੈਂ ਨਹੀਂ ਭੱਜਦਾ ਗਾ।
ਵੀਡੀਓ ਨਹੀਂ ਬੰਦ ਹੁੰਦੀ ਗੀ ਇਹ।
ਬਾ ਬੰਦ ਕਰ ਵੀਡੀਓ ਇੱਕ ਵਾਰੀ।
ਨਹੀਂ, ਨਹੀਂ, ਇਹ ਨਹੀਂ ਬੰਦ।
ਫਿਰ ਮੈਂ ਫਿਰ ਬਾਅਦ ਚ ਕਰ ਦੂੰਗਾ।
ਨਹੀਂ, ਨਹੀਂ, ਇਹ ਤੁਸੀਂ ਐਂ ਚੱਲੋ। ਇਹ ਇੱਧਰ ਆਓ ਤੁਸੀਂ, ਇੱਧਰ ਆ, ਕੈਮਰੇ ਸਾਹਮਣੇ ਆਓ। ਹੈਂ? ਇੱਧਰ ਆਓ।
ਕਰ ਬੈਠੋ, ਕਰ ਬੈਠੋ ਯਾਰ।
ਬੈਠੋ ਕਾਰ ਦੇ ਵਿੱਚ, ਬੈਠੋ, ਆਓ, ਆਓ, ਇੱਕ ਮਿੰਟ, ਆਓ, ਆਓ।
ਮੇਰੇ ਚਾਬੀ ਫੜ ਦੇ ਯਾਰ।
ਚਾਬੀ ਨਹੀਂ, ਚਾਬੀ ਨਹੀਂ।
ਹੈਲੋ, ਕਰ ਚਾਬੀ ਦੇ, ਕੀ ਗੱਲ ਹੈ ਤੇਰੀ ਯਾਰ?
ਮੇਰੇ ਨਾਲ ਜਿਹੜੀਆਂ ਉਹ ਇਹਦੇ ਮਾਂ ਪਿਓ ਆਉਂਦੇ ਹੋਣਗੇ
ਜੇ ਮਾਂ ਪਿਓ ਆ ਗਏ, ਇੱਕ ਮਿੰਟ, ਜੇ ਮਾਂ ਪਿਓ ਆ ਗਏ, ਹੁਣ ਬਾਅਦ ਚ ਗੱਲ ਕਰਨੀ।
ਕੀ? ਹੁਣੇ ਕਰੋ ਗੱਲ ਤੁਸੀਂ।
ਗੱਲ ਕਿਹਦੇ ਕਰੀਏ?
ਸਾਡੀ ਚਾਬੀ ਕਿਉਂ ਕਾਰ ਦੀ ਕੱਢ ਲਈ?
ਮੈਂ ਐਂ ਹੀ ਕੱਢੂੰਗਾ ਚਾਬੀ, ਮੈਂ ਐਂ ਹੀ ਕੱਢਦਾ ਹੁੰਦਾ ਚਾਬੀਆਂ ਮੈਂ।
ਤੁਹਾਡਾ ਕੋਈ ਅਧਿਕਾਰ ਹੀ ਨਹੀਂ ਗਾ ਜੀ। ਦੂਜਾ ਤੀਜਾ ਬੰਦਾ ਅਧਿਕਾਰ ਕਿਵੇਂ ਲੈ ਸਕਦਾ ਸਾਡੇ ਕੋਲੋਂ?
ਮੈਂ ਪ੍ਰੈਸ ਰਿਪੋਰਟਰ ਹਾਂ ਮੈਂ।
ਤੁਸੀਂ ਏਦਾਂ ਨਹੀਂ ਬੋਲ ਸਕਦੇ।
ਸਾਨੂੰ ਕੁਛ ਵੀ, ਤੁਸੀਂ ਪ੍ਰੈਸ ਰਿਪੋਰਟਰ।
ਮੇਰੇ ਕੋਲ ਕਾਰਡ ਪਿਆ ਮੇਰੇ ਮੋਟਰਸਾਈਕਲ 'ਚ, ਮੇਰੇ ਕੋਲ ਆਈਡੀ ਪਈ ਆ।
ਤੁਹਾਡੇ ਤੁਸੀਂ ਲੱਖ ਹੈਗੇ ਆ ਜੀ।
ਹਾਂ।
ਸਾਨੂੰ ਇਸ ਨਾਲ ਕੋਈ ਦਿੱਕਤ ਨਹੀਂ ਗੀ।
ਹਾਂ।
ਮਾਂ ਪਿਓ ਆ ਜਾਊਗਾ, ਗੱਲ ਕਰ ਲਓ, ਠੀਕ ਹੈ?
ਮਾਂ ਪਿਓ ਮੈਂ ਕੈਮਰਾ ਬੰਦ ਨਹੀਂ ਕਰਦਾ, ਮਾਂ ਪਿਓ ਨਹੀਂ ਭੇਜਿਆ ਮੈਨੂੰ।
ਫਿਰ ਕੈਮਰਾ ਬੰਦ ਕਰ ਲਓ ਜੀ। ਮਾਂ ਪਿਓ ਨੂੰ ਭੇਜਣਾ, ਮਾਂ ਪਿਓ ਇੱਥੇ ਆ ਜਾਊਗਾ, ਗੱਲ ਕਰ ਲਓ, ਅਸੀਂ ਖੜੇ ਆ ਜੀ।
ਹਾਂ।
ਠੀਕ ਹੈ।
ਗੱਲ ਮੈਂ ਕਰੀ ਨਾ, ਮਾਂ ਪਿਓ ਨੇ ਕਰ ਲਈ ਗੱਲ।
ਨਹੀਂ।
ਮੈਂ ਕਰ ਲਈ ਗੱਲ, ਇਹ ਤੁਹਾਡੇ ਨਾਲ ਕਿਉਂ ਨਹੀਂ ਗੱਲ?
ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ।
ਇੱਧਰ ਮੂੰਹ ਦਿਖਾਓ ਆਪਦਾ।
ਨਹੀਂ, ਨਹੀਂ, ਸਹੀ ਗੱਲ ਹੈ।
ਨਾ, ਨਾ।
ਨਾ ਜੀ।
ਇੱਕ ਮਿੰਟ, ਭੱਜ ਨਾ ਕੁੜੀਏ, ਤੂੰ ਦੱਸ, ਠੀਕ ਹੈ ਨਾ? ਭੱਜਣ ਮੈਂ ਦਿੰਦਾ ਨਹੀਂ। ਕਿੱਥੋਂ ਕੁ ਤੱਕ ਭੱਜੋਗੇ ਤੁਸੀਂ? ਭੱਜੂਗਾ ਤੂੰ ਉੱਥੇ? ਭੱਜਣ ਨਹੀਂ ਮੈਂ ਦਿੰਦਾਗਾ। ਚਾਬੀ ਆ ਵੇ, ਆ ਵੇ ਮੇਰੇ ਕੋਲੇ ਚਾਬੀ। ਭੱਜ ਨਾ, ਕਿੱਥੋਂ ਤੱਕ ਭੱਜੂਗਾ ਕੁੜੀਏ ਦੱਸ। ਤੇਰੀ ਸਹਿਮਤੀ? ਮੇਰੀ ਗੱਲ ਸੁਣ ਇੱਕ ਮਿੰਟ।
ਮੇਰੀ ਸਹਿਮਤੀ ਹੈ ਨਹੀਂ ਜੀ। ਇਹ ਮੈਨੂੰ ਇਹਨਾਂ ਦੇ ਪਿਆਰ ਦੇ ਜਾਲ ਦੇ ਵਿੱਚ ਫਸੇ ਹੋਏ, ਮੈਂ ਵੀ ਇਹਨਾਂ ਦੇ ਤੇ ਮੈਂ ਇਹਨਾਂ ਨੂੰ ਫਸਾਇਆ ਪਿਆਰ ਦੇ।
ਅੱਛਾ, ਉੱਥੇ ਜਾ ਕੇ ਜੇ ਤੇਰੇ ਨਾਲ ਕੋਈ ਧੱਕਾ ਕਰਦਾ ਫਿਰ ਇਹ ਬੰਦਾ? ਦੱਸ ਬਈ।
ਕੋਈ ਧੱਕਾ ਨਹੀਂ ਕਰਦਾ ਜੀ। ਇੱਥੇ ਚੱਲਦੇ ਜੀ।
ਓਏ ਭੱਜ ਨਾ, ਇੱਕ ਮਿੰਟ, ਭੱਜੋਗੇ? ਭੱਜੋ, ਭੱਜ, ਭੱਜੋ, ਕਿੱਥੋਂ ਕੁ ਤੱਕ ਭੱਜੋਗੇ?
ਕੀ ਲੈਣਾ ਸਾਡੇ ਤੋਂ?
ਇੱਧਰ ਭੱਜੋ।